ਸੱਜਣ ਮਿੱਤਰ, ਅੱਜ ਬਲੱਡ ਡੋਨੇਸ਼ਨਾਂ ਹੋਈਆਂ, ਘੱਟੋ ਘੱਟ ਸੌ ਤੋਂ ਉੱਪਰ ਡੋਨੇਸ਼ਨਾਂ ਹੋ ਚੁੱਕੀਆਂ ਹੁਣ ਜਿਹੜੀਆਂ ਬਲੱਡ ਕੈਂਪ ਦੇ ਵਿੱਚ ਅੱਜ ਹੋਈਆਂ। ਤੇ ਦਾਸ ਵੱਲੋਂ ਵਾਹਿਗੁਰੂ ਦੀ ਕਿਰਪਾ ਨਾਲ, ਵਾਹਿਗੁਰੂ ਦੇ ਜਿੰਨਾ ਵੀ ਸੋਝੀ ਬਖਸ਼ੀ ਉਹਦੇ ਮੁਤਾਬਕ ਅੱਜ ਮੇਰੀ ਇਕਾਹਠਵੀਂ ਡੋਨੇਸ਼ਨ ਸੀਗੀ, ਜਿਨ੍ਹਾਂ ਦੇ ਵਿੱਚੋਂ ਦਸ ਐਸਡੀਪੀ ਦੇ ਚੁੱਕੇ ਆ ਤੇ ਬਾਕੀ ਜਿਹੜੇ ਆ ਆਪਣੇ ਪੀਆਰਬੀਸੀ।
ਤੇ ਜਿਸ ਤਰ੍ਹਾਂ ਸਰ ਅੱਜ ਨੌਜਵਾਨ ਜਿਹੜੀ ਪੀੜ੍ਹੀ ਆ ਨਸ਼ੇ ਨੂੰ ਬਹੁਤ ਵੱਧ ਰਹੀ ਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਇਹ ਕੁਝ ਸਰਕਾਰ ਦੀ ਅਣਗਹਿਲੀ ਤੇ ਕੁਝ ਕੁ ਆਪਣੇ ਅ, ਮਾਪਿਆਂ ਦਾ ਥੋੜ੍ਹਾ ਜਿਹਾ ਹੈਗਾ ਇਹਦੇ ਵਿੱਚ, ਕਿਉਂਕਿ ਜਦੋਂ ਵੀ ਆਪਾਂ ਅ, ਛੋਟੀ ਉਮਰ ਦੇ ਬੱਚੇ ਨੂੰ ਡਾਂਟਦੇ ਆ, ਉਹ ਡਿਸਟਰਬ, ਕਿਉਂਕਿ ਅੱਜ ਕੱਲ੍ਹ ਮਾਨਸਿਕਤਾ ਇੰਨੀ ਕੁ ਕਮਜ਼ੋਰ ਆ ਚੁੱਕੀ ਆ, ਕਿਉਂਕਿ ਉਹ ਬੱਚੇ ਜਿਹੜੇ ਉਸ ਲ- ਅ, ਸੋਚ ਨੂੰ ਜਦੋਂ ਕਿ ਕੋਈ ਮਾਂ ਪਿਓ ਉਸ ਨੂੰ ਬੋਲਦਾ ਆ, ਉਹ ਇੰਨੇ ਨੂੰ ਉਹ ਦਿਲ ਤੇ ਲਾ ਲੈਂਦੇ ਆ, ਉਹ ਵੀ ਨਸ਼ੇ ਨੂੰ ਨਸ਼ੇ ਨੂੰ ਤੁਰਦੇ ਆ। ਤੇ ਕਈ ਤਾਂ ਇੱਦਾਂ ਦੇ ਵੀ ਆ ਜਿਹੜੇ ਆਤਮ ਹੱਤਿਆ ਤੱਕ ਵੀ ਪਹੁੰਚਦੇ ਆ। ਤੇ ਇਹੋ ਜਿਹਾ ਮਹਾਰਾਜ ਕਿਰਪਾ ਕਰਨ ਸਾਰੇ ਪੰਜਾਬ ਤੇ, ਜਿਹੜੇ ਪੰਜਾਬ ਨੂੰ ਅੱਜ ਨਸ਼ੇੜੀ ਦੱਸਦੇ ਆ, ਪਰ ਜਿੰਨਾ ਕੁ ਮੈਂ ਅੱਜ ਦੇਖਿਆ ਸਾਰੇ ਭਰਾਵਾਂ ਨੇ ਡੋਨੇਸ਼ਨਾਂ ਕੀਤੀਆਂ ਬਲੱਡ ਦੀਆਂ, ਪਰ ਇਹ ਡੋਨੇਸ਼ਨਾਂ ਦੇਣ ਵਾਲੇ ਨਸ਼ੇੜੀ ਤਾਂ ਨਹੀਂ ਹੋ ਸਕਦੇ, ਕਿਉਂਕਿ ਸਾਰੇ ਭਰਾ ਵਧੀਆ ਨੇ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ।
ਤੇ ਬਾਬਾ ਜੀ, ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਦੇਖੋ ਜੀ, ਸਾਰੇ ਭਰਾ ਇੱਕ ਇਕੱਠੇ ਹੋ ਕੇ ਸਾਰੇ ਪੰਜਾਬ ਨੂੰ ਜੇ ਬਚਾਉਣਾ ਹੋਵੇ, ਕੋਈ ਸਰਕਾਰ ਦਾ ਜਾਂ ਕਿਸੇ ਹੋਰ ਦਾ ਕੋਈ ਕੰਮ ਨਹੀਂ ਹੁੰਦਾ, ਕਿਉਂਕਿ ਜੇ ਪੰਜਾਬ ਨੂੰ ਬਚਾਉਣਾ ਸਾਰੇ ਭਰਾ ਇਕੱਠੇ ਹੋ ਕੇ ਚੱਲਣ। ਜਿਹੜੇ ਉਪਰਾਲੇ ਸਰਕਾਰ ਕਰਦੀ ਆ ਉਹ ਸਾਰੇ ਭਰਾ ਕਰਨ। ਅਸੀਂ ਪਿੱਛੇ ਜੇ ਅ, ਜਲੰਧਰ ਦੇ ਵਿੱਚ ਸੀਪੀ ਸਾਹਿਬ ਨੂੰ ਵੀ ਮੰਗ ਪੱਤਰ ਦੇ ਕੇ ਆਏ, ਐਸਐਸਪੀ ਸਾਹਿਬ ਨੂੰ ਵੀ ਮੰਗ ਪੱਤਰ ਦੇ ਕੇ ਆਏ ਕਿ ਜਿੰਨੇ ਵੀ ਸਕੂਲ, ਕਾਲਜ, ਯੂਨੀਵਰਸਿਟੀ ਜਾਂ ਗੁਰੂ ਘਰ, ਮੰਦਰ ਜਾਂ ਹਸਪੀਟਲ ਨੇ, ਉਹਨਾਂ ਦੇ ਕੋਲ ਆਹ ਜਿੰਨੇ ਵੀ ਨਸ਼ੀਲੇ ਪਦਾਰਥ, ਗੁਟਕਾ, ਚੈਨੀ, ਅ, ਆਪਣੇ ਜੋ ਬੀੜੀ, ਸਿਗਰਟ, ਇਹ ਸਾਰੀਆਂ ਜਿਹੜੀ ਚੀਜ਼ਾਂ ਜਿਹੜੀਆਂ ਉਹ ਬ- ਆਪਣੇ ਪ੍ਰਵਾਸੀ ਮਜ਼ਦੂਰ ਜਿਹੜੇ ਹੈਗੇ ਆ, ਉਹ ਅੱਜ ਕੱਲ੍ਹ ਖੋਖੇ ਪਾ ਕੇ ਬਹਿ ਗਏ ਆ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਸਰਕਾਰ ਨੇ ਉਹਨਾਂ ਨੂੰ ਕਿਹੜਾ ਲਾਇਸੈਂਸ ਦਿੱਤਾ ਵੀ ਜਿਹੜਾ ਉਹ ਇੱਥੇ ਤੱਕ ਨਸ਼ਾ ਪ੍ਰਮੋਟ ਕਰਨ ਦੇ ਵਿੱਚ ਸਭ ਤੋਂ ਵੱਧ ਸਹਾਈ ਉਹ ਆ, ਕਿਉਂਕਿ ਬ- ਛੋਟੇ ਤੋਂ ਛੋਟਾ ਬੱਚਾ ਵੀ ਚੈਨੀ ਖੈਨੀ ਲਾਉਂਦਾ ਜਾਂ ਕੂਲ ਲਿਪਾਂ ਲਾਉਂਦੇ ਨੇ। ਪਰ ਇਹਨਾਂ ਨੂੰ ਸਰਕਾਰ ਨੂੰ ਇਹ ਠੱਲ ਪਾਉਣ ਦੀ ਬਜਾਏ ਇਹ ਜਿਹੜੇ ਜੇ ਕੋਈ ਆਵਾਜ਼ ਉਠਾਉਂਦਾ ਆ, ਇਹ ਉਹਨੂੰ ਨੱਪਣ ਤੇ ਜਾਂ ਉਹਦੇ ਉੱਤੇ ਨਸ਼ਾ ਪਾਉਣ ਤੋਂ ਇਲਾਵਾ ਹੋਰ ਕੋਈ ਕੰਮ ਨਹੀਂ ਕਰ ਰਹੀ ਸਰਕਾਰ।
ਤੇ ਜਿਸ ਤਰ੍ਹਾਂ ਸਾਨੂੰ ਪੰਜਾਬ ਦੇ ਵਿੱਚ ਕੋਈ ਵੀ ਜਗ੍ਹਾ ਖਰੀਦ ਸਕਦਾ ਬਾਹਰਲੇ ਦੇਸ਼ ਤੋਂ, ਤੇ ਪਰ ਹਿਮਾਚਲ ਦੇ ਵਿੱਚ ਜਿਹੜੀ ਕੋਈ ਵੀ ਸਾਡਾ ਪੰਜਾਬੀ ਜਾ ਕੇ ਜਗ੍ਹਾ ਨਹੀਂ ਖਰੀਦਦਾ, ਕੀ ਇਸ ਤਰ੍ਹਾਂ ਦਾ ਕਾਨੂੰਨ ਨਹੀਂ ਇੱਥੇ ਬਣਨਾ ਚਾਹੀਦਾ ਪੰਜਾਬ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਜੀ ਇਹ ਨਖੇਤੀਆਂ ਜਿਹੜੀਆਂ ਆਪਣੀ ਸਰਕਾਰਾਂ ਦੀਆਂ ਪੁਰਾਣੀਆਂ ਨੀਤੀਆਂ ਜਿਹੜੀਆਂ ਚੱਲਦੀਆਂ ਆ ਰਹੀਆਂ, ਕਿਉਂਕਿ ਜਿਸ ਟਾਈਮ ਇਹਨਾਂ ਨੇ ਆਲ ਸਟੇਟਾਂ ਦੇ ਵਿੱਚ ਇਹਨਾਂ ਨੇ ਤਿੰਨ ਸੌ ਸੱਤਰ ਧਾਰਾ ਲਾਈ ਸੀਗੀ ਆਪਣੇ ਪੰਜਾਬ ਨੂੰ ਛੱਡ ਕੇ, ਕਿਉਂਕਿ ਇਹਨਾਂ ਨੇ ਪੰਜਾਬ ਹਮੇਸ਼ਾ ਹੀ ਰੜਕਦਾ ਰਿਹਾ ਸਾਰਿਆਂ ਦੇ ਨਜ਼ਰ 'ਚ, ਉਹ ਚਾਹੇ ਸੰਤਾਲੀ ਹੋਵੇ, ਚਾਹੇ ਉਹ ਭਗਤ ਸਿੰਘ ਜਦੋਂ ਮ- ਅ, ਸ਼ਹੀਦ ਭਗਤ ਸਿੰਘ ਫਾਂਸੀ ਚੜ੍ਹੇ ਸੀਗੇ ਉੱਨੀ ਸੌ ਇਕੱਤੀ, ਤੇਈ ਮਾਰਚ ਉੱਨੀ ਸੌ ਇਕੱਤੀ 'ਚ, ਤੇ ਉਸ ਟਾਈਮ ਵੀ ਪੰਜਾਬੀਆਂ ਨੇ ਬਹੁਤ ਕ੍ਰਾਂਤੀਕਾਰੀ ਜਿਹੜੇ ਪੈਦਾ ਹੋਏ ਸੀਗੇ ਤੇ ਉਹਨਾਂ ਨੂੰ ਵੀ ਇਹਨਾਂ ਨੇ ਦਬਾਇਆ। ਉਸ ਤੋਂ ਲੈ ਕੇ ਪੰਜਾਬ ਇੰਨਾ ਕੁ ਰੜਕਦਾ ਆ। ਸੰਤਾਲੀ ਤੋਂ ਬਾਅਦ ਇਹਨਾਂ ਨੇ ਸੰਤਾਲੀ ਦੇ ਟਾਈਮ ਤੇ ਇਹਨਾਂ ਨੂੰ ਕਹਿ ਤਾਂ ਦਿੱਤਾ ਸੀ ਵੀ ਅਸੀਂ ਤੁਹਾਨੂੰ ਆਪਣਾ ਸੂਬਾ ਵੱਖਰਾ ਦੇਵਾਂਗੇ, ਆਪਣੀ ਆਪਾਂ ਤੁਹਾਨੂੰ ਖਾਲਿਸਤਾਨ ਦੇਵਾਂਗੇ ਜਾਂ ਕੁਛ ਦੇਵਾਂਗੇ, ਕਿਉਂਕਿ ਜੋ ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਸੀਗਾ, ਉਹ ਖਾਲਸਾ ਰਾਜ ਇਹ ਸਰਕਾਰਾਂ ਜਿਹੜੀਆਂ ਅੱਜ ਦੀਆਂ ਆਈਆਂ ਕਦੀ ਵੀ ਨਹੀਂ ਦੇ ਸਕਦੀਆਂ। ਇਹ ਚਾਹੇ ਇਹ ਪੀਲੇ ਰੰਗ ਦੀਆਂ ਪੱਗਾਂ ਬੰਨ੍ਹਣ, ਚਾਹੇ ਕੇਸਰੀ ਬੰਨ੍ਹਣ, ਚਾਹੇ ਕੁਛ ਵੀ ਆ।
ਕੁਝ ਕੁ ਗੱਲਾਂ ਮੈਂ, ਇਹ ਜ਼ਰੂਰੀ ਨਹੀਂ ਵੀ ਸਰਕਾਰ ਨੂੰ, ਕੁਝ ਗੱਲਾਂ ਮੈਂ ਆਪਣੇ ਜਿਹੜੇ ਅਖੌਤੀ ਜਥੇਦਾਰ ਇਸ ਵੇਲੇ ਗੁਰੂ ਪ੍ਰਧਾਨ ਬਣੇ ਆ ਗੁਰੂ ਘਰਾਂ ਦੇ, ਉਹਨਾਂ ਲਈ ਵੀ ਮੈਂ ਕੁਝ ਕਹਿਣਾ ਚਾਹੁੰਦਾ ਜੇ ਅੱਜ ਮੌਕਾ ਮਿਲਿਆ। ਕਿਉਂਕਿ ਜਿੰਨਾ ਕੁ ਗੁਰੂ ਘਰਾਂ ਤੇ ਹੱਕ, ਜਿੰਨਾ ਉਹ ਕਹਿੰਦੇ ਵੀ ਇਹ ਸਾਡਾ ਹੱਕ ਹੈ, ਉਹ ਹਰ ਕੀ ਜਦ ਕਿ ਉਹ ਸਾਰੇ ਗੁਰੂ ਘਰਾਂ ਦੇ ਵਿੱਚ ਹਰ ਇੱਕ ਦਾ ਉਨ ਬਰਾਬਰ ਦਾ ਹੱਕ ਹੈ, ਕਿਉਂਕਿ ਗੁਰੂ ਸਾਹਿਬ ਨੇ ਸਾਂਝੀ ਵਾਰਤਾ ਦੀ ਸਾਰਿਆਂ ਨੂੰ ਉਪਦੇਸ਼ ਦਿੱਤਾ, ਕਿਸੇ ਇੱਕ ਨੂੰ ਨਹੀਂ, ਕੋਈ ਨਿੱਜੀ ਕੋਈ ਇਨਸਾਨ ਨਹੀਂ ਉਹਨਾਂ ਨੇ ਰੱਖਿਆ ਵੀ ਜਿਹਦੇ ਕਾਰਨ ਵੀ ਜੇ ਕਹੀਏ ਵੀ ਸਰਦਾਰ ਆ ਤਾਂ ਇਕੱਲੇ ਸਰਦਾਰ ਹੀ ਆ ਸਕਦੇ ਆ ਜਾਂ ਉਹ ਉਹਨਾਂ ਤੋਂ ਇਲਾਵਾ ਕੋਈ ਹੋਰ ਨਹੀਂ ਆ ਸਕਦਾ। ਪਰ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਕਲਗੀਧਰ ਮਹਾਰਾਜ ਨੇ ਸਾਰਿਆਂ ਨੂੰ ਇੱਕੋ ਹੀ ਇੱਕੋ ਹੀ ਉਪਦੇਸ਼ ਦਿੱਤਾ ਵੀ ਤੁਸੀਂ ਮਾਨਸ ਕੀ ਇੱਕੋ ਹੀ ਜਾਤ ਹੈ, ਠੀਕ ਹੈ ਜੀ। ਜੋ ਇਨਸਾਨ ਬਣਿਆ, ਪਹਿਲਾਂ ਇਨਸਾਨੀਅਤ, ਫਿਰ ਦਇਆ, ਫਿਰ ਧਰਮ, ਫਿਰ ਮੋਹ, ਫਿਰ ਜਾ ਕੇ ਹਿੰਮਤ ਰੱਖੇ, ਫਿਰ ਜਾ ਕੇ ਹਰ ਇੱਕ ਇਹੋ ਜਿਹੀਆਂ ਜਿਹੜੀਆਂ ਕੁਆਲਿਟੀਆਂ ਹੋਣੀਆਂ ਚਾਹੀਦੀਆਂ ਹਰ ਇੱਕ ਦੇ ਵਿੱਚ, ਜੋ ਅੱਜ ਦੇ ਸਮੇਂ ਦੇ ਵਿੱਚ ਮੈਨੂੰ ਬਹੁਤ ਘੱਟ ਹੋ ਗਈਆਂ, ਕਿਉਂਕਿ ਪ੍ਰਵਾਸੀਆਂ ਨੇ ਆਪਣਾ ਜ਼ੋਰ ਬਹੁਤ ਲਾ ਲਿਆ, ਸਰਕਾਰਾਂ ਨੇ ਉਹਨਾਂ ਨੂੰ ਪ੍ਰਮੋਟ ਹੀ ਪੰਜਾਬ 'ਚ ਕੀਤਾ, ਹਿਮਾਚਲ 'ਚ ਨਹੀਂ ਕੋਈ ਕੰਮ ਜਾਂਦਾ, ਹਿਮਾਚਲ 'ਚ ਕੋਈ ਨਹੀਂ ਰੱਖਦਾ, ਤਾਮਿਲਨਾਡੂ 'ਚ ਜਾਂ ਹੋਰ ਅਦਰ ਸਟੇਟਾਂ ਦੇ ਵਿੱਚ ਕੋਈ ਨਹੀਂ ਰੱਖਦਾ ਪਿਆ ਉਹਨਾਂ ਨੂੰ।
ਤੇ ਸਰ, ਜਿਸ ਤਰ੍ਹਾਂ ਹੁਣ ਪੰਜਾਬ ਦੇ ਵਿੱਚ ਜਾਤ ਪਾਤ ਬਹੁਤ ਵੱਧ ਗਈ ਆ, ਪਰ ਜਦੋਂ ਖੂਨਦਾਨ ਕੀਤਾ ਜਾਂਦਾ ਉਸ ਵਕਤ ਜਾਤ ਪਾਤ ਨਹੀਂ ਦੇਖੀ ਜਾਂਦੀ, ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਇਹ ਚੀਜ਼ ਇਹ ਫਸਟ ਟਾਈਮ ਮੇਰੇ ਨਾਲ ਇੱਕ ਵਾਰੀ ਹੋਈ ਸੀ। ਮੈਂ ਸੈਕਰਡ ਹਾਰਟ ਬਲੱਡ ਦੇਣ ਗਿਆ ਸੀਗਾ, ਉਸ ਟਾਈਮ ਉਹ ਸ਼ਾਇਦ ਕੋਈ ਲੇਡੀ ਪ੍ਰੈਗਨੈਂਟ ਸੀਗੀ ਤੇ ਉਹਨੂੰ ਬਲੱਡ ਦੀ ਦਿੱਕਤ ਆਈ, ਕਿਉਂਕਿ ਬਲੀਡ ਹੋ ਗਿਆ ਸੀਗਾ, ਲੇਡੀ ਨੂੰ ਬਲੀਡ ਹੁੰਦੀ ਸੀ, ਬਲੀਡਿੰਗ ਹੁੰਦੀ ਸੀਗੀ, ਤੇ ਉਹਦੇ ਕਾਰਨ ਉਹਦੀ ਜਿਹੜੀ ਕੋਈ ਪਤਾ ਨਹੀਂ ਮਦਰ ਇਨ ਲਾਅ ਸੀਗੇ, ਉਹਨਾਂ ਨੇ ਪੁੱਛਿਆ ਵੀ ਆਪਣੀ ਕਾਸਟ ਕਿਹੜੀ ਆ। ਹੈਂ, ਮੈਂ ਕਿਹਾ ਮਾਤਾ ਜੀ ਕੀ ਹੋਇਆ? ਉਹ ਕਹਿੰਦੇ ਵੀ ਨਹੀਂ ਵੈਸੇ ਪੁੱਛਿਆ। ਮੈਂ ਕਿਹਾ ਵੀ, ਕਹਿੰਦੇ ਅਸੀਂ ਲਵਾਣੇ ਹੁੰਦੇ। ਮੈਂ ਕਿਹਾ ਮੈਂ ਮਾਤਾ ਜੀ ਵੀ ਜੇ ਲਵਾਣੇ ਹੁੰਦੇ ਆ ਵੀ ਤੁਸੀਂ ਲਵਾਣਿਆਂ ਦਾ ਕੋਈ ਡੋਨਰ ਲੱਭ ਲੈਣਾ ਸੀ, ਕਿਉਂਕਿ ਮੈਂ ਤਾਂ ਮਹਿਰੇ ਪਰਿਵਾਰ ਤੋਂ ਆ ਜੀ। ਤੇ ਮੈਂ ਕਿਹਾ ਵੀ ਉਹਨਾਂ ਦਾ ਵੀ ਜੇ ਬਾਈ ਦੇ ਹੁਣ ਅਸੀਂ ਬਲੱਡ ਚਾੜਦੇ ਆ ਵੀ ਤੁਸੀਂ ਕੀ ਕਹੋਗੇ ਵੀ ਇਹ ਬਲੱਡ ਕਿਹਦਾ ਸੀਗਾ? ਵੀ ਮੈਂ ਕਿਹਾ ਵੀ ਕਦੀ ਆਪਣੀ ਮਾਨਸਿਕਤਾ ਜਿਹੜੀ ਹੈ ਨਾ ਸੋਚ ਆ, ਉਹਨੂੰ ਥੋੜ੍ਹਾ ਬਦਲਣਾ ਜ਼ਰੂਰੀ ਆ ਉਹਨਾਂ ਲਈ। ਤੇ ਇਹੋ ਜਿਹੇ ਜਾਤ ਪਾਤ ਦੇ ਜਿਹੜੇ ਇਹਨਾਂ ਨੇ ਰੌਲੇ ਆ, ਇਹ ਸਿਰਫ ਧਰਮਾਂ 'ਚ ਵੰਡੀਆਂ ਪਾ ਸਕਦੇ, ਦਿਲਾਂ 'ਚ ਨਹੀਂ ਵੰਡੀਆਂ ਪਾ ਸਕਦੇ। ਜਿਨ੍ਹਾਂ ਨੇ ਮਿਲਣਾ ਆ, ਅੱਜ ਸਾਰੇ ਭਰਾ ਆ, ਕੋਈ ਕੋਈ ਜੱਟ ਹੈ, ਕੋਈ ਸਿੱਖ ਹੈ, ਕੋਈ ਕੋਈ ਵੀ ਹੈ, ਕਿਸੇ ਵੀ ਜਾਤ ਪਾਤ ਨਾਲ ਸੰਬੰਧਿਤ ਆ, ਆਪਣੇ ਭਗਵਾਨ ਵਾਲਮੀਕ ਆਪਣੇ ਕਾਸਟ ਦੇ ਵਿੱਚੋਂ ਵੀ ਆ, ਰਵਿਦਾਸ ਮਹਾਰਾਜ ਦੇ ਵਿੱਚੋਂ ਵੀ, ਸਾਰੇ ਆਪਣੇ ਜਿੰਨੇ ਵੀ ਸਾਰੇ ਇੱਕੋ ਹੀ ਨੇ। ਪਰ ਇਹ ਜਿਹੜੇ ਜਾਤ ਪਾਤ ਦੇ ਨਜ਼ਰੀਏ ਨਾਲ ਦੇਖਦੇ ਆ, ਉਹ ਮੈਂ ਕਹਿੰਦਾ ਵੀ ਉਹ ਕੋਈ ਵਧੀਆ ਇਨਸਾਨ ਵਾਲੀ ਕੁਆਲਿਟੀ ਨਹੀਂ ਉਹਦੇ ਵਿੱਚ।
ਜੋ ਮਹਾਨ ਖੂਨਦਾਨ ਕੈਂਪ ਬਾਬਾ ਸਾਹਿਬ ਯੂਥ NGO ਵੱਲੋਂ ਲਗਾਇਆ ਗਿਆ, ਮੈਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਇੱਦਾਂ ਦੇ ਉਪਰਾਲੇ ਜਿਹੜੇ ਆ ਹੋਣੇ ਚਾਹੀਦੇ ਆ, ਕਿਉਂਕਿ ਸਾਡੇ ਸਮਾਜ ਦੇ ਵਿੱਚ ਇਹ ਜਿਹੜਾ ਖੂਨਦਾਨ ਕੈਂਪ ਆ, ਇਹਦੀ ਬੜੀ ਲੋੜ ਆ, ਕਿਉਂਕਿ ਯੂਥ ਨੂੰ ਜਦੋਂ ਦੇਖੋ ਯੂਥ ਬਲੱਡ ਡੋਨੇਟ ਕਰਦਾ ਤੇ ਖੂਨਦਾਨ ਦੇਖੋ ਸਭ ਤੋਂ ਵੱਡਾ ਦਾਨ ਇਹੀ ਆ, ਕਿਉਂਕਿ ਬਾਣੀ ਦੇ ਵਿੱਚ ਵੀ ਬੜੀਆਂ ਉਦਾਹਰਨਾਂ ਦਿੱਤੀਆਂ ਗਈਆਂ। ਅੱਜ ਬੜੀ ਖੁਸ਼ੀ ਹੋਈ ਆ ਕਿ ਬਹੁਤ ਵੱਡੇ ਲੈਵਲ ਤੇ ਯੂਥ ਇੱਥੇ ਪਹੁੰਚਿਆ ਤੇ ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਤੋਂ, ਵੱਖ-ਵੱਖ ਸਭਾਵਾਂ ਤੋਂ ਸਾਡੇ ਸਾਥੀ ਇੱਥੇ ਪਹੁੰਚੇ, ਵੱਖ-ਵੱਖ ਪਾਰਟੀਆਂ ਤੋਂ ਪਹੁੰਚੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਇੱਦਾਂ ਦੇ ਉਪਰਾਲੇ ਜਿਹੜੇ ਹੋਣੇ ਚਾਹੀਦੇ ਆ ਸਮੇਂ-ਸਮੇਂ ਤੇ। ਇਹ ਜਿਹੜਾ ਦੇਖੋ ਕਿਸੇ ਦੀ ਜ਼ਿੰਦਗੀ ਨੂੰ ਬਚਾਉਣਾ ਆਪਣਾ ਬਲੱਡ ਦੇ ਕੇ ਬਹੁਤ ਵੱਡਾ ਜਿਹੜਾ ਯੋਗਦਾਨ ਆ, ਤੇ ਅੱਜ ਦੇ ਇਸ ਸਫਲ ਜਿਹੜੀ ਅੱਜ ਸੌ ਯੂਨਿਟ ਤੋਂ ਉੱਪਰ ਜਿਹੜੀਆਂ ਯੂਨਿਟ ਹੋ ਚੁੱਕੀਆਂ ਤੇ ਇਹ ਸਫਲ ਰਿਹਾ, ਤੇ ਅੱਜ ਮੈਂ ਇਹ ਟੀਮ ਜਿਹੜੀ ਆ ਪੂਰੀ ਵਧਾਈ ਦੀ ਪਾਤਰ ਆ, ਕਿਉਂਕਿ ਸਮਾਜ ਸਾਡਾ ਜਿਹੜਾ ਆ ਉਹਨੂੰ ਲੋੜ ਪੈਂਦੀ ਹੈ ਜਦੋਂ ਅਸੀਂ ਬਲੱਡ ਡੋਨੇਟ ਕਰਦੇ ਹਾਂ, ਕਿਉਂਕਿ ਬਹੁਤ ਕੇਸ ਆਉਂਦੇ ਆ ਬਲੱਡ ਦੇ। ਜਿੱਦਾਂ ਕਿ ਜਦੋਂ ਹਸਪੀਟਲ ਦੇ ਵਿੱਚ ਲੋਕਾਂ ਜਿਹੜੇ ਜਦੋਂ ਆਪਾਂ ਨਾ ਐਨ ਜੀ ਓ ਹੁੰਦੀਆਂ ਉਹ ਬਲੱਡ ਡੋਨੇਟ ਕਰਦੀਆਂ ਤੇ ਉਹ ਸਸਤਾ ਖੂਨ ਸਾਨੂੰ ਮਿਲਦਾ, ਪਰ ਜਿਹੜੇ ਸਰਕਾਰੀ ਜਾਂ ਜਿਹੜੇ ਪ੍ਰਾਈਵੇਟ ਅਦਾਰੇ ਆ ਉਹਦੇ ਵਿੱਚ ਬਹੁਤ ਮਹਿੰਗਾ ਖੂਨ, ਜਿਹੜੀ ਯੂਨਿਟ ਇੱਕ ਯੂਨਿਟ ਲੈਣ ਜਾਓ ਤੇ ਪੰਦਰਾਂ ਸੌ ਤੋਂ ਸਤਾਰਾਂ ਸੌ ਦੇ ਵਿੱਚ ਸਾਨੂੰ ਮਿਲਦੀ ਆ। ਤੇ ਮੈਂ ਸਮਝਦਾ ਕਿ ਸਾਡਾ ਸਮਾਜ ਜਿਹੜਾ ਆ ਉਹ ਇੰਨੇ ਅਫੋਰਡ ਨਹੀਂ ਕਰ ਸਕਦਾ, ਤੇ ਇੱਦਾਂ ਜਦੋਂ ਖੂਨਦਾਨ ਕੈਂਪ ਲੱਗਦੇ ਆ ਇਹਦੇ ਵਿੱਚ ਜਿਹੜੀ ਇਹ ਯੂਨਿਟ ਅਸੀਂ ਇਹ ਛੇ ਸੌ ਤੋਂ ਸੱਤ ਸੌ ਦੇ ਵਿੱਚ ਜਿਹੜੇ ਆ ਇਕੱਲਾ ਟੈਸਟਾਂ ਦਾ ਖਰਚਾ ਪਾ ਕੇ ਇਹ ਦਿੱਤੀ ਜਾਂਦੀ ਆ। ਤੇ ਮੈਂ ਕਹਿੰਦਾ ਕਿ ਯੂਥ ਨੂੰ ਇੱਧਰ ਨੂੰ ਇਹ ਇੱਦਾਂ ਦੇ ਉਪਰਾਲੇ ਜਿਹੜੇ ਆ ਬਾਰ-ਬਾਰ ਕਰਨੇ ਚਾਹੀਦੇ ਆ। ਅਸੀਂ ਵੀ ਜਲੰਧਰ ਦੇ ਵਿੱਚ ਵੀ ਬਹੁਤ ਵੱਡੇ ਲੈਵਲ 'ਤੇ ਜਿਹੜਾ ਯੂ- ਅ, ਖੂਨਦਾਨ ਕੈਂਪ ਰੱਖਦੇ ਆ, ਤੇ ਅੱਜ Hoshiarpur ਦੇ ਵਿੱਚ ਪਹੁੰਚ ਕੇ ਬੜੀ ਖੁਸ਼ੀ ਹੋਈ ਆ ਕਿ ਬਹੁਤ ਵੱਡੇ ਲੈਵਲ 'ਤੇ ਜਿਹੜਾ ਆ ਖੂਨਦਾਨ ਕੀਤਾ ਗਿਆ। ਸੋ ਮੈਂ ਸਾਰੀ ਟੀਮ ਦਾ ਧੰਨਵਾਦ ਕਰਦਾ ਔਰ ਪੂਰੇ ਸਮਾਜ ਨੂੰ ਅਪੀਲ ਕਰਦਾ ਕਿ ਵੱਧ ਚੜ੍ਹ ਕੇ ਇੱਦਾਂ ਦੇ ਪ੍ਰੋਗਰਾਮ ਜਿਹੜੇ ਹੁੰਦੇ ਆ ਉਹਦੇ ਵਿੱਚ ਹਿੱਸਾ ਲਿਆ ਕਰੋ, ਤਾਂ ਜੋ ਆਪਾਂ ਆਪਣੇ ਸਮਾਜ ਦੇ ਲਈ ਕੁਛ ਵਧੀਆ ਜਿਹੜਾ ਕਰਨ ਦਾ ਉਪਰਾਲੇ ਜਿਹੜੇ ਇੱਦਾਂ ਦੇ ਹੁੰਦੇ ਰਹਿਣ। ਸੋ ਸਾਰਿਆਂ ਦਾ ਧੰਨਵਾਦ। ਅੱਜ ਮੈਂ ਜਨ
ਤੇ ਸਰ, ਜਿਸ ਤਰ੍ਹਾਂ ਹੁਣ ਨੌਜਵਾਨ ਵਗੈਰਾ ਜੇ- ਜਿਹੜੇ ਨਸ਼ੇ ਬਹੁਤ ਕਰਨ ਲੱਗ ਗਏ ਆ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਨਸ਼ਿਆਂ ਦਾ ਕੋਹੜ ਜਿਹੜਾ ਸਾਡੇ ਸਮਾਜ ਨੂੰ ਲੱਗਾ, ਇਹ ਸਿਸਟਮ ਜਿਹੜਾ ਮਾੜਾ ਸਿਸਟਮ ਸਾਡੇ ਪੰਜਾਬ ਦਾ ਚੱਲ ਰਿਹਾ, ਤੇ ਮੈਂ ਸਮਝਦਾ ਇਹ ਤੋਂ ਬਚਣ ਦੇ ਲਈ ਸਾਨੂੰ ਇੱਦਾਂ ਦੇ ਕੈਂਪ ਜਾਂ ਜਿਹੜੀਆਂ ਖੇਡ ਨਾਲ ਰਿਲੇਟਡ ਜਿਹੜੀਆਂ ਆ ਸਪੋਰਟਸ ਦੇ ਨਾਲ ਉਹ ਉਹ ਜਿਹੜੀਆਂ ਆ ਕਰਾਉਣੀਆਂ ਚਾਹੀਦੀਆਂ, ਇਵੈਂਟ ਇੱਦਾਂ ਦੇ ਕਰਾਉਣੇ ਚਾਹੀਦੇ ਆ ਜਿਹੜਾ ਕਿ ਸਾਡਾ ਸਮਾਜ, ਸਾਡਾ ਯੂਥ ਜਿਹੜਾ ਨਸ਼ਿਆਂ ਤੋਂ ਬਚ ਸਕੇ। ਔਰ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿੱਦਾਂ ਇਹ ਸ਼ਰਾਬ ਦੇ ਠੇਕੇ ਵੀ ਆ, ਇਹ ਵੀ ਬੰਦ ਕਰਾਉਣੇ ਚਾਹੀਦੇ ਆ, ਕਿਉਂਕਿ ਥਾਂ ਥਾਂ ਮੈਂ ਦੇਖਿਆ ਜਦੋਂ ਆਉਂਦੇ ਹੋਏ ਅਸੀਂ ਦੇਖਦੇ ਹਾਂ ਕਿ ਹਰ ਇੱਕ ਚੌਂਕ 'ਚ ਜਿਹੜਾ ਆ ਇੱਕ ਠੇਕਾ ਜ਼ਰੂਰ ਖੁੱਲ੍ਹਿਆ ਹੁੰਦਾ। ਸਕੂਲ ਤਾਂ ਬਹੁਤ ਘੱਟ ਆ ਪਰ ਠੇਕੇ ਜ਼ਿਆਦਾ ਆ, ਤੇ ਮੈਂ ਸਮਝਦਾ ਇਹ ਸਰਕਾਰ ਦੀ ਨਲਾਇਕੀ ਆ। ਤੇ ਅੱਜ ਇਸ ਖੂਨਦਾਨ ਕੈਂਪ ਦੇ ਵਿੱਚ ਸਾਨੂੰ ਬੜਾ ਵਧੀਆ ਲੱਗਾ ਕਿ ਬਹੁਤ ਵੱਡੇ ਲੈਵਲ 'ਤੇ ਜਿਹੜਾ ਖੂਨਦਾਨ ਹੋਇਆ, ਤੇ ਮੈਂ jan punjabi news ਦੀ ਸਾਰੀ ਟੀਮ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਜਿਹੜੀ ਗੱਲ ਨੂੰ ਲੋਕਾਂ ਤੱਕ ਪਹੁੰਚਾ ਰਹੇ ਹੋ।
ਸੋ ਅੱਜ ਦੇ ਇਸ ਵਧੀਆ ਇਵੈਂਟ ਜੋ ਇਹ ਜਿਹੜੀ ਕੈਂਪ ਲੱਗਾ, ਇਹਦਾ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।
ਤੇ ਸਰ, ਜਿਸ ਤਰ੍ਹਾਂ ਹੁਣ ਠੇਕੇ ਦੀ ਤੁਸੀਂ ਗੱਲ ਕੀਤੀ ਹੈ, ਇਕੱਤੀ ਮਾਰਚ ਆ, ਪਰ ਐਜੂਕੇਸ਼ਨ ਜਿਹੜੀ ਬਿਲਕੁਲ ਫ੍ਰੀ ਨਹੀਂ ਕੀਤੀ ਗਈ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹ ਜਿਹੜੀਆਂ ਮਾੜੀਆਂ ਸਰਕਾਰਾਂ ਹੁੰਦੀਆਂ, ਇਹ ਸਿਸਟਮ ਨੂੰ ਚਲਾਉਂਦੀਆਂ ਆ। ਤੇ ਸਿਸਟਮ ਕੀ ਹੈ? ਜਦੋਂ ਲੋਕ ਜਿਹੜੇ ਆ, ਸਾਡਾ ਯੂਥ ਆ ਜਿਹੜਾ, ਉਹ ਦੇਖੋ, ਤੁਹਾਨੂੰ ਮੈਂ ਪਹਿਲਾਂ ਹੀ ਸ਼ੇਅਰ ਕਰ ਚੁੱਕਿਆ ਕਿ ਥਾਂ ਥਾਂ ਤੇ ਠੇਕੇ ਜਾਂ ਜਿਹੜੇ ਸਮਗਲਰ ਜਿੱਦਾਂ ਹੁਣ ਚੱਕ ਰਹੇ ਆ। ਤੇ ਮੈਂ ਕਹਿੰਦਾ ਹੁਣ ਕੱਲ੍ਹ ਦੀ ਨਿਊਜ਼ ਆ, ਕੱਲ੍ਹ ਅਸੀਂ ਜਿਹੜਾ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਰਤਾਰਪੁਰ ਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਦੇ ਬਿਲਕੁਲ ਬੈਕ ਸਾਈਡ ਤੇ, ਜਿਹਦੇ ਨਾਲ ਕਾਲਜ ਜਾਂ ਜਿਹੜੀ ਇੱਕ ਪਬਲਿਕ ਪਲੇਸ ਆ, ਉਹਦੇ ਖੂੰਜੇ ਤੇ ਠੇਕਾ ਬਹੁਤ ਵੱਡੇ ਲੈਵਲ ਤੇ ਖੋਲ੍ਹਿਆ ਹੋਇਆ, ਉਹ ਅਸੀਂ ਕੱਲ੍ਹ ਬੰਦ ਵੀ ਕਰਾਉਣ ਜਾ ਰਹੇ ਹਾਂ। ਤੇ ਮੈਂ ਸਮਝਦਾ ਕਿ ਇੱਦਾਂ ਦੇਖੋ, ਯੂਥ ਸਾਡਾ ਨਸ਼ਿਆਂ 'ਚ ਪਾ ਕੇ ਸਾਡੀ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ ਜਾ ਰਿਹਾ, ਤੇ ਇਹਦਾ ਅਸੀਂ ਵਿਰੋਧ ਡਟ ਕੇ ਕਰਦੇ ਰਵਾਂਗੇ ਔਰ ਇੱਦਾਂ ਦੇ ਉਪਰਾਲੇ ਜਿਹੜੇ ਆ ਉਹ ਵੀ ਕਰਦੇ ਰਵਾਂਗੇ।
ਤੇ ਸਰ, ਜਿਸ ਤਰ੍ਹਾਂ ਤੁਸੀਂ ਹੁਣ ਬਾਬਾ ਸਾਹਿਬ ਦੀ ਅ, ਅ, ਦੱਸਿਆ ਕਿ ਠੇਕਾ ਨਾਲੇ ਖੁੱਲਿਆ ਹੋਇਆ, ਜਿਸ ਤਰ੍ਹਾਂ ਸਰਮਾਨ ਸਰਕਾਰ ਨੇ ਤਸਵੀਰਾਂ ਜਿਹੜੀਆਂ ਨਾਲ ਦਫ਼ਤਰ ਲਗਾਈਆਂ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਉਹ ਜਿਹੜੀਆਂ ਤਸਵੀਰਾਂ ਆ, ਉਹ ਤਾਂ ਇੱਕ ਵੀ ਲੋਲੀਪੌਪ ਆ ਸਾਨੂੰ ਕਿ ਅਸੀਂ ਉਹਨਾਂ ਦਾ ਸਿਰਫ ਸਾਨੂੰ ਦਿਖਾਉਣ ਲਈ ਆ, ਪਰ ਜਿਹੜੀ ਵਿਚਾਰਧਾਰਾ ਆ ਉਹਨੂੰ ਨਹੀਂ ਨਾ follow ਕਰ ਰਹੇ। ਸਾਨੂੰ ਵਿਚਾਰਧਾਰਾ ਵਾਲੇ ਲੋਕ ਚਾਹੀਦੇ ਆ। ਇਸ ਕਰਕੇ ਅਸੀਂ ਜਿਹੜਾ ਆ ਬਾਹਲਾ ਵਧੀਆ ਨਹੀਂ ਸਮਝਦੇ ਇਸ ਚੀਜ਼ ਨੂੰ। ਤੇ ਤੁਸੀਂ ਦੇਖ ਹੀ ਰਹੇ ਆ ਅੱਜ ਜੋ ਮਾਹੌਲ ਆ, ਨਸ਼ੇ ਨਸ਼ੇ ਬਹੁਤ ਵੱਡੇ ਲੈਵਲ ਤੇ ਜਿਹੜਾ ਉਹਦਾ ਉਹਦੀ ਤਸਕਰੀ ਚੱਲ ਰਹੀ ਆ। ਤੇ ਇਹ ਸਰਕਾਰਾਂ ਦਾ ਜਿਹੜਾ ਫੇਲੀਅਰ ਸਿਸਟਮ ਆ, ਮੈਂ ਇਹ ਇਹਦੀ ਜਿਹੜੀ ਆ ਨਿੰਦਾ ਕਰਦਾ, ਕਿਉਂਕਿ ਸਿਸਟਮ ਜਿਹੜਾ ਆ ਉਹਨੂੰ ਚਲਾਉਣ ਦੇ ਲਈ, ਕਿਉਂਕਿ ਬਾਬਾ ਸਾਹਿਬ ਅੰਬੇਡਕਰ ਕਹਿੰਦੇ ਸੀ ਜਿਹੜਾ ਸੰਵਿਧਾਨ ਆ ਉਹ ਮੈਂ ਤੁਹਾਨੂੰ ਦੇ ਕੇ ਚੱਲਿਆ, ਤੇ ਉਹ ਜੇ ਗਲਤ ਹੱਥਾਂ ਦੇ ਵਿੱਚ ਚੱਲ ਗਿਆ ਤੇ ਉਹ ਗਲਤ ਸਾਬਿਤ ਹੋਣਾ, ਤੇ ਜੇ ਚੰਗੇ ਹੱਥਾਂ 'ਚ ਚੱਲ ਗਿਆ ਤੇ ਉਹ ਚੰਗਾ ਸਾਬਿਤ ਹੋਣਾ। ਅੱਜ ਸੰਵਿਧਾਨ ਜਿਹੜਾ ਆ ਉਹ ਮਾੜੇ ਬੰਦਿਆਂ ਦੇ ਹੱਥ ਦੇ ਵਿੱਚ, ਇਸ ਕਰਕੇ ਉਹ ਮਾੜਾ ਸਾਬਿਤ ਹੋ ਰਿਹਾ।
ਤੇ ਸਰ, ਅੱਜ bhim army ਦੇ ਨੌਜਵਾਨਾਂ ਨੇ ਕਿੰਨਾ ਕੁ ਖੂਨਦਾਨ ਕੀਤਾ?
ਅੱਜ ਸਾਡੇ ਵੱਲੋਂ ਘੱਟੋ ਘੱਟ ਵੀਹ ਤੋਂ ਪੱਚੀ ਯੂਨਿਟ ਜਿਹੜੀਆਂ ਉਹ ਡੋਨੇਟ ਕੀਤੀਆਂ ਗਈਆਂ, ਤੇ ਹੁਣ ਅਸੀਂ ਆਪ ਵੀ ਖੁਦ ਜਾ ਕੇ ਕੈਪੀਟਲ ਹਸਪੀਟਲ ਦੇ ਵਿੱਚ, ਕਿਉਂਕਿ ਕਿਸੇ ਲੋੜਵੰਦ ਪਰਿਵਾਰ ਨੂੰ ਜ਼ਰੂਰਤ ਆ, ਉਹਦੇ ਵਿੱਚ ਵੀ ਅਸੀਂ ਪੰਜ ਯੂਨਿਟ ਉੱਥੇ ਜਾ ਕੇ ਜਿਹੜੀਆਂ ਦਾਨ ਕਰਨੀ।
ਜੈ ਬਾਲਮੀਕੀ, ਹਰ ਹਰ ਬਾਲਮੀਕੀ, ਜੈ ਗੁਰਦੇਵ, ਧੰਨ ਗੁਰਦੇਵ। ਸੋ ਸਾਥੀਓ, ਜੋ ਖੂਨਦਾਨ ਮਹਾਨ ਦਾਨ, ਇੱਕ ਬੂੰਦ ਜਿਹੜੀ ਆ ਉਹਦੀ ਵੀ ਉਹ ਕਿਸੇ ਦੀ ਜਾਨ ਬਚਾ ਸਕਦੀ ਆ। ਇਸ ਕਰਕੇ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਆ ਔਰ ਜਿਹੜਾ ਸਾਨੂੰ ਇਦਾਂ ਦੇ ਕੰਮ ਕਰਨੇ ਚਾਹੀਦੇ ਜਿਹਦੇ ਨਾਲ ਭਾਈਚਾਰਾ ਵਧੇ ਔਰ ਮਾਲਕ ਦਾ ਜੋ ਨਾਂ ਆ ਉਹ ਸਾਰਿਆਂ ਤੱਕ ਪਹੁੰਚ ਸਕੇ। ਭਾਈਚਾਰੇ ਨਾਲ ਜਿਸ ਤਰ੍ਹਾਂ ਜਿੱਥੇ ਕੋਈ ਪਹਿਚਾਣ ਨਹੀਂ ਸਕਦਾ ਕਿਹੜਾ ਕਿਹੜੇ ਧਰਮ ਦਾ ਆ, ਕਿਉਂਕਿ ਜਦੋਂ ਕਿਸੇ ਨੂੰ ਅਸੀਂ ਬਲੱਡ ਚਾੜਦੇ ਆ ਉਹਦੇ ਵਿੱਚ ਕਿਸੇ ਦੀ ਜਾਤ ਜਾਂ ਧਰਮ ਮਜ਼ਹਬ ਨਹੀਂ ਪੁੱਛਿਆ ਜਾਂਦਾ। ਉਸ ਵੇਲੇ ਸਿਰਫ ਗਰੁੱਪ ਪੁੱਛਿਆ ਜਾਂਦਾ ਕਿ ਬੀ ਦਾ ਬੀ ਗਰੁੱਪ ਆ ਜਾਂ ਏ ਆ ਜਾਂ ਓ ਆ, ਕਿਉਂਕਿ ਜੇ ਬੀ ਗਰੁੱਪ ਨੂੰ ਬੀ ਨੈਗੇਟਿਵ ਨਹੀਂ ਚੜ ਸਕਦਾ, ਜੇ ਪੋਜ਼ਿਟਿਵ ਦੋਨੇ ਤੇ ਪੋਜ਼ਿਟਿਵ ਹੀ ਚੜਨਗੇ। ਇਸ ਕਰਕੇ ਜਾਤ ਪਾਤ ਤੋਂ ਰਾਹਤ ਰਹਿਣਾ ਚਾਹੀਦਾ ਔਰ ਭਾਈਚਾਰਾ ਵੱਧ ਤੋਂ ਵੱਧ ਵਧਾਉਣਾ ਚਾਹੀਦਾ। ਇਸ ਲਈ ਮੈਂ ਸਾਰੇ ਵੀਰਾਂ ਭਰਾਵਾਂ ਨੂੰ ਕਹੂੰਗਾ ਕਿ ਦਾਸ ਬਿੰਦਰ ਸਰੋਆ, ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਸੀਨੀਅਰ ਵਾਈਸ ਪ੍ਰਧਾਨ ਪੰਜਾਬ, ਬੇਨਤੀ ਕਰਦਾ ਕਿ ਆਪਾਂ ਜਾਤ ਪਾਤ ਮੋਹ ਜਿਹੜਾ ਰਾਹਤ ਇਹ ਪੰਜਾਬ ਬਣਾਈਏ ਔਰ ਭਾਈਚਾਰਾ ਇੱਕ ਦੂਜੇ ਨਾਲ ਵਧਾਈਏ।
Doctor B M Ambedkar N G O ਵੱਲੋਂ ਜਿਹੜਾ ਅੱਜ ਮਹਾਦਾਨ ਖੂਨਦਾਨ ਕੈਂਪ ਲਗਾਇਆ ਗਿਆ ਵਾ, ਇਹ ਜਿਹੇ ਸਮਾਜਿਕ ਜਿਹੜੇ ਗਤੀਵਿਧੀਆਂ ਹੁੰਦੀਆਂ ਵਾ, ਜਿਹੜੇ ਸਮਾਜ ਦੇ ਇੱਕ ਕੰਮ ਆ ਸਕਣ, ਇਹ ਤਾਂ ਬਹੁਤ ਅੱਛਾ ਲੱਗਦਾ ਵਾ। ਤੇ ਯੂਥ ਨੂੰ ਇਹ ਸੁਨੇਹਾ ਵਾ, ਵੱਧ ਚੜ੍ਹ ਕੇ ਇੱਦਾਂ ਦੇ ਕਾਰਿਆਂ ਵਿੱਚ ਆਪਣਾ ਹਿੱਸਾ ਦਿਆ ਕਰੋ। ਇੱਦਾਂ ਦੇ ਯੋਗਦਾਨ ਪਾਉਂਗੇ ਤੇ ਆਪਣੇ ਸਮਾਜ ਨੂੰ ਜਿੱਥੇ ਲੋੜ ਪੈਂਦੀ ਗਰੀਬ ਆਪਣੇ ਗਰੀਬ ਲੋ- ਲੋੜਵੰਦਾਂ ਨੂੰ, ਇੱਥੇ ਅ, ਜਦੋਂ ਆਪਾਂ ਖੂਨਦਾਨ ਕਰਦੇ ਆ, ਜਿੰਨੇ ਵੀ ਆਪਣੇ ਦੇਸ਼ ਦੇ ਸ- ਆਪਣੇ ਲੋੜਵੰਦ ਵਾ, ਉਹ ਉਹਨਾਂ ਨੂੰ ਇਹ ਪ੍ਰੋਵਾਈਡ ਕਰਕੇ ਦਿੰਦੇ ਆ ਖੂਨ ਇੱਧਰ ਐਨ ਜੀ ਓ ਵਗੈਰਾ, ਜਿੱਦਾਂ ਬਲੱਡ ਕੈਂਪ ਲੱਗਦੇ ਆ। ਇਸ ਲਈ ਆਪਣਾ ਸਾਨੂੰ ਯੋਗਦਾਨ ਪਾਉਣਾ ਚਾਹੀਦਾ ਵਾ। ਤੇ ਬਾਬਾ ਬਾਬਾ ਸਾਹਿਬ ਜਿਹੜੀ ਐਨ ਜੀ ਓ ਹੈ, ਉਹਨਾਂ ਨੂੰ ਧੰਨਵਾਦ ਕਰਦੇ ਆ, ਸਾਨੂੰ ਇੱਥੇ ਬੁਲਾਇਆ, ਸੱਦਾ ਦਿੱਤਾ ਤੇ ਅਤੇ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਆ। ਜਿਹੜਾ ਬਹੁਤ ਸੋਹਣਾ ਹੈ, ਜਿਹੜਾ ਅੱਜ ਦਾ ਜਿਹੜਾ ਕਾਰਜ ਆ, ਬਹੁਤ ਵਧੀਆ ਹੋਇਆ ਵਾ। ਧੰਨਵਾਦ ਜੀ। jai bhim, ਜੈ ਭਾਰਤ।
jai bhim, ਜੈ ਭਾਰਤ। ਅੱਜ ਬਾਬਾ ਸਾਹਿਬ ਯੂਥ NGO ਵੱਲੋਂ ਜੋ Hoshiarpur ਦੇ ਵਿੱਚ ਇੱਕ ਬਲੱਡ ਕੈਂਪ ਦਾ ਆਯੋਜਨ ਕੀਤਾ ਗਿਆ, ਜਿਹੜਾ ਕਿ ਖੂਨਦਾਨ ਮਹਾਦਾਨ ਮੰਨਿਆ ਗਿਆ। ਅੱਜ ਯੂਥ ਵੱਲੋਂ ਇਹੋ ਜਿਹੇ ਉਪਰਾਲੇ ਬਾਬਾ ਸਾਹਿਬ ਦੀ ਸੋਚ ਨੂੰ ਲੈ ਕੇ ਮੈਂ ਸਮਝਦਾ ਵੀ ਬਹੁਤ ਵਧੀਆ, ਔਰ ਬਾਬਾ ਸਾਹਿਬ ਦੀ ਸੋਚ ਨੂੰ ਜਿਹੜਾ ਅੱਗੇ ਲੈ ਕੇ ਤੁਰੇ ਨੇ ਇਹਨਾਂ ਨੇ। ਬਾਬਾ ਸਾਹਿਬ ਦੇ ਅੱਜ ਜਿਹੜਾ ਚੌਦਾਂ ਅਪ੍ਰੈਲ ਨੂੰ ਜਨਮ ਦਿਨ ਆ ਰਿਹਾ, ਉਸ ਦੇ ਸੰਬੰਧ ਵਿੱਚ ਜਿਹੜਾ ਅੱਜ ਖੂਨਦਾਨ ਕੈਂਪ ਲਵਾਇਆ, ਪਹਿਲਾਂ ਤਾਂ ਇਹ ਸਾਰੀ ਜਿੰਨੀ ਪ੍ਰਬੰਧਕ ਕਮੇਟੀ ਆ ਵਧਾਈ ਦੇ ਪਾਤਰ ਆ, ਔਰ ਮੈਂ ਆਪਣੀਆਂ ਦਿਲ ਦੀਆਂ ਗਹਿਰਾਈਆਂ ਤੋਂ ਜਿਹੜਾ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਆਸ ਕਰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੇ ਉਪਰਾਲੇ, ਜਿੰਨਾ ਯੂਥ ਅੱਜ ਇੱਥੇ ਇਕੱਠਾ ਹੋਇਆ, ਇਹ ਸਭ ਮਿਲ ਕੇ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਵਧਾਉਣ ਲਈ ਇਹੋ ਜਿਹੇ ਉਪਰਾਲੇ ਜਿਹੜੇ ਹੋਰ ਵੱਧ ਤੋਂ ਵੱਧ ਕਰਨਗੇ। ਮੈਂ ਆਪਣੇ ਵੱਲੋਂ, ਮੇਰੇ ਨਾਲ ਜਲੰਧਰ ਤੋਂ ਕਾਲੀ ਥਾਪਰ ਜੀ, ਉਹਨਾਂ ਦੀ ਟੀਮ ਔਰ ਮੇਰੀ Hoshiarpur ਦੀ ਜਿੰਨੀ ਟੀਮ, ਆਪਣੇ ਵੱਲੋਂ ਇੱਕ ਵਾਰ ਫਿਰ ਤੋਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਕਰਦਾ ਇਹਨਾਂ ਦਾ ਵੀ ਇਹਨਾਂ ਨੇ ਬਾਬਾ ਸਾਹਿਬ ਦੀ ਜਿਹੜੀ ਸੋਚ ਨੂੰ ਨੂੰ ਮੁੱਖ ਰੱਖਦੇ ਹੋਏ ਇਹੋ ਜਿਹਾ ਦਾਨ ਦਾ ਜਿਹੜਾ ਫੈਸਲਾ ਲਿਆ। ਧੰਨਵਾਦ।
ਸਰ, ਕਿੰਨੇ ਕੁ ਨੌਜਵਾਨਾਂ ਨੇ ਖੂਨਦਾਨ ਕੀਤਾ ਅੱਜ?
ਤਕਰੀਬਨ ਤੁਸੀਂ ਦੇਖਣ ਨੂੰ ਦੇਖ ਹੀ ਰਹੇ ਆ ਵੀ ਇੱਥੇ ਗਿਣਤੀ ਕਿਸ ਹਿਸਾਬ ਨਾਲ ਯੂਥ ਜਿਹੜਾ ਅੱਜ ਉੱਭਰ ਕੇ ਜਿਹੜਾ ਬਾਹਰ ਆਇਆ ਵਾ। ਤਕਰੀਬਨ ਮੈਨੂੰ ਲੱਗਦਾ ਵਾ ਵੀ ਦੋ ਚਾਰ ਸੌ ਦੀ ਬ- ਜਿਹੜੀਆਂ ਬਲੱਡ ਦੀਆਂ ਬੋਤਲਾਂ ਵਾ, ਤਕਰੀਬਨ ਇੰਨੀਆਂ ਕੁ ਤਾਂ ਖੂਨਦਾਨ ਹੋ ਹੀ ਚੁੱਕੀ ਹੋਣੀ ਹੈ, ਤਾਂ ਜੋ ਹਸਪੀਟਲਾਂ ਦੇ ਵਿੱਚ ਇਹੋ ਜਿਹੇ ਕੋਈ ਮਰੀਜ਼ ਨੇ ਜਿਨ੍ਹਾਂ ਨੂੰ ਕਿਸੇ ਵੇਲੇ ਖੂਨ ਵੀ ਜਿਹੜਾ ਮਤਲਬ ਪ੍ਰਬੰਧ ਨਹੀਂ ਹੁੰਦਾ, ਅੱਜ ਇਹਨਾਂ ਨੇ ਜੋ ਫੈਸਲਾ ਲਿਆ ਉਹ ਹਸਪੀਟਲ ਅਕੈਡਮੀਆਂ ਦੇ ਵਿੱਚ ਜਾ ਕੇ ਜਮ੍ਹਾਂ ਹੋਊਗਾ, ਤਾਂ ਜੋ ਗਰੀਬ ਵਰਗ ਜਿਹਨੂੰ ਕਦੀ ਖੂਨ ਦੀ ਪ੍ਰਾਪਤੀ ਨਹੀਂ ਹੁੰਦੀ, ਉਹਨੂੰ ਹਾਸਲ ਹੋ ਸਕੇ।
ਐਨਜੀਓ ਵੱਲੋਂ ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਔਰ ਹੁਣ ਤੱਕ ਕਿੰਨੇ ਅ, ਨੌਜਵਾਨਾਂ ਨੇ ਜਿਹੜਾ ਖੂਨਦਾਨ ਕੀਤਾ ਗਿਆ ਹੈ?
ਪਹਿਲਾਂ ਤੇ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਅ, ਅੱਜ ਇੱਥੇ Hoshiarpur ਵਿਖੇ ਬਾਬਾ ਸਾਹਿਬ ਯੂਥ NGO ਵੱਲੋਂ ਕੈਂਪ ਆਰਗੇਨਾਈਜ਼ ਕੀਤਾ ਗਿਆ, ਜਿਸ ਵਿੱਚ ਹੁਣ ਤੱਕ ਸੌ ਤੋਂ ਅ, ਵੱਧ ਡੋਨਰਸ ਨੇ ਬਲੱਡ ਡੋਨੇਟ ਕਰ ਦਿੱਤਾ ਹੈ।
ਤੇ ਬਹੁਤ ਹੀ ਉਤਸ਼ਾਹ ਦੇ ਨਾਲ ਹੁੰਮ ਹੁਮਾ ਕੇ ਨੌਜਵਾਨ ਪਹੁੰਚ ਰਹੇ ਆ। ਬਹੁਤ ਹੀ ਉਤਸ਼ਾਹ ਆ ਤੇ ਬਹੁਤ ਹੀ ਵਧੀਆ ਕੰਮ ਕਰ ਰਹੇ ਆ ਸਾਰੇ। ਨੇਕ ਉਪਰਾਲਾ ਆ NGO ਦਾ ਵੀ ਤੇ blood Satnam hospital blood centre Hoshiarpur ਦੀ ਟੀਮ ਵੱਲੋਂ ਇਕੱਤਰ ਕੀਤਾ ਜਾ ਰਿਹਾ ਹੈ ਤਾਂ ਜੋ ਕਿਸੇ ਲੋੜਵੰਦ ਦੀ ਹੈਲਪ ਹੋ ਸਕੇ, ਮਦਦ ਹੋ ਸਕੇ। ਤੇ
ਤੇ ਸਰ, ਜਿਸ ਤਰ੍ਹਾਂ ਸੌ ਤੋਂ ਵੱਧ ਤੁਸੀਂ ਦੱਸਿਆ ਕਿ ਨੌਜਵਾਨਾਂ ਨੇ ਖੂਨਦਾਨ ਕੀਤਾ ਆ, ਜੇਕਰ ਕਿਸੇ ਨੂੰ ਬਾਈ ਚਾਂਸ ਲੋੜ ਪਵੇ ਤਾਂ ਕਿੱਥੇ ਜਾ ਕੇ ਸੰਪਰਕ ਕੀਤਾ ਜਾਵੇ?
ਜੀ। ਵੈਸੇ ਤੇ ਸਤਨਾਮ ਹਸਪੀਟਲ ਬਲੱਡ ਸੈਂਟਰ ਆ ਕੇ ਵੀ ਸੰਪਰਕ ਕਰ ਸਕਦੇ ਆ ਸਿੱਧਾ, ਨਹੀਂ ਤੇ ਆਪਾਂ ਹਰ ਇੱਕ ਡੋਨਰ ਨੂੰ ਇੱਕ ਸਰਟੀਫਿਕੇਟ ਪ੍ਰੋਵਾਈਡ ਕਰਵਾ ਰਹੇ ਆ ਜਿਹਦੇ ਉੱਪਰ ਬਲੱਡ ਬੈਂਕ ਦੇ ਤੇ ਓਨਰਸ ਦੇ ਨੰਬਰ ਮੈਂਸ਼ਨ ਆ। ਉਹ ਐਨੀ ਟਾਈਮ ਕਿਸੇ ਨੂੰ ਵੀ ਲੋੜ ਪੈਂਦੀ ਹੈ ਤੇ ਉਸ ਨੰਬਰ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਪੂਰੇ ਪੰਜਾਬ 'ਚ ਕਿਤੇ ਵੀ ਲੋੜ ਪੈਂਦੀ ਹੈ ਤੇ ਆਪਾਂ ਬਲੱਡ ਉਹਨਾਂ ਨੂੰ ਪ੍ਰੋਵਾਈਡ ਕਰਵਾ ਕੇ ਦੇਵਾਂਗੇ।
ਤੇ ਸਰ, ਜਿਸ ਤਰ੍ਹਾਂ ਸੌ ਤੋਂ ਵੱਧ ਨੌਜਵਾਨਾਂ ਨੇ ਖੂਨਦਾਨ ਕੀਤਾ ਆ, ਤੇ ਉਸ ਤੋਂ ਬਾਅਦ 'ਚ ਕੋਈ ਚਾਰਜ ਦੀ ਵਗੈਰਾ ਲਈ ਜਾਂਦੇ ਆ?
ਜੀ। ਜੀ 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 ਬਿਲਕੁਲ ਬਿਲਕੁਲ, ਇਹ ਗੱਲ ਕਲੀਅਰ ਕਰਦੀ ਹੈ ਕਿ ਇਹ ਡਾਊਟ ਅੱਜ ਕੱਲ ਹਰ ਇੱਕ ਦੇ ਮਨ ਦੇ ਵਿੱਚ ਹੈਗਾ ਹੈ ਕਿ ਬਲੱਡ ਸਾਡੇ ਕੋਲੋਂ ਫ੍ਰੀ ਲੈ ਲੈਂਦੇ ਆ, ਉਸ ਤੋਂ ਬਾਅਦ ਇਹ ਵੇਚਦੇ ਆ, ਪੈਸੇ ਲੈਂਦੇ ਆ। ਉਹ ਜਿਹੜੀ ਫੀਸ ਹੁੰਦੀ ਆ, ਉਹ ਬਲੱਡ ਦੀ ਫੀਸ ਨਹੀਂ ਹੁੰਦੀ। ਬਲੱਡ ਬਿਲਕੁਲ ਫ੍ਰੀ ਹੁੰਦਾ ਆ। ਜਿਹੜੇ ਬਲੱਡ ਦੇ ਟੈਸਟ ਲੱਗਦੇ ਆ, ਉਹਦੀ ਸਫਾਈ ਹੁੰਦੀ ਆ, ਉਹਦੀ ਪਿਓਰਿਟੀ ਹੁੰਦੀ ਆ, ਉਹ ਫੀਸ ਉਹਦੀ ਹੁੰਦੀ ਆ ਜਿਹੜੀ ਸਰਕਾਰ ਵੱਲੋਂ ਬਿਲਕੁਲ ਮਨਜ਼ੂਰਸ਼ੁਦਾ ਹੁੰਦੀ ਆ। ਬਕਾਇਦਾ ਉਹਦਾ ਬਿੱਲ ਦਿੱਤਾ ਜਾਂਦਾ ਨਾਲ। ਜੇ ਕਿਸੇ ਦਾ ਕੋਈ ਕਲੇਮ ਲੈਣਾ ਹੋਵੇ, ਉਹ ਆਪਣਾ ਕਲੇਮ ਵੀ ਲੈ ਸਕਦਾ ਆ। ਇਸ ਲਈ ਮਤਲਬ ਇਹ ਸੋਚ ਛੱਡ ਦਿਓ ਕਿ ਬਲੱਡ ਮੁੱਲ ਵਿਕਦਾ ਆ। ਬਲੱਡ ਦਾ ਕੋਈ ਮੁੱਲ ਨਹੀਂ ਹੈਗਾ, ਉਹਦੇ ਟੈਸਟਾਂ ਦੇ ਫੀ- ਫੀਸ ਹੁੰਦੀ ਆ। ਤੇ ਇੱਕ ਯੂਨਿਟ ਤੁਸੀਂ ਇੱਥੇ ਡੋਨੇਟ ਕੀਤਾ, ਇੱਕ ਬਦਲੇ ਤੁਹਾਨੂੰ ਚਾਰ ਦੀ ਲੋੜ ਪੈਂਦੀ ਹੈ ਤੇ ਚਾਰ ਵੀ ਮਿਲਣਗੇ, ਵਿਦਆਊਟ ਡੋਨਰ, ਡੋਨਰ ਨਹੀਂ ਦੇਣਾ ਪਊਗਾ।
ਤੇ ਜਿਸ ਤਰ੍ਹਾਂ ਸਰ, ਸੌ ਤੋਂ ਵੱਧ ਨੌਜਵਾਨਾਂ ਨੇ ਪਹਿਲੇ ਖੂਨਦਾਨ ਕੈਂਪ 'ਚ ਇੰਨਾ ਵੱਧ ਚੜ੍ਹ ਕੇ ਜਿਹੜਾ ਦਿੱਤਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨੌਜਵਾਨ ਹੋਰ ਕਰਨਗੇ?
ਬਿਲਕੁਲ ਜੀ ਬਿਲਕੁਲ, ਇਹ ਤੇ ਪਹਿਲਾ ਕੈਂਪ ਹੈ। ਦੇਖੋ, ਉਤਸ਼ਾਹ ਤੇ ਥੋੜਾ ਇੱਕ ਮੈਨੇਜਮੈਂਟ ਦਾ ਕਹਿ ਸਕਦੇ ਆ, ਅਜੇ ਅ, ਭਾਜੀ ਹੋਣਾ ਕੋਲੋਂ ਟਾਈਮ ਨਹੀਂ ਦਿੱਤਾ ਜਾ ਰਿਹਾ ਤੇ ਨੈਕਸਟ ਟਾਈਮ ਤੋਂ ਹੋਰ ਵਧੀਆ ਤਰੀਕੇ ਨਾਲ ਕਰਨਗੇ ਤੇ ਹੋਰ ਡੋਨੇਸ਼ਨਸ ਵਧੂਗੀਆਂ। ਇਹੋ ਹੀ ਉਮੀਦ ਆ ਜੀ ਸਾਨੂੰ, ਇਦਾਂ ਹੀ ਵੱਧ ਚੜ ਕੇ ਸਾਰੇ ਨੌਜਵਾਨ ਇਹ ਨੇਕ ਉਪਰਾਲਾ ਕਰਦੇ ਰਹਿਣ ਤਾਂ ਜੋ ਲੋੜਵੰਦਾਂ ਦੀ ਮਦਦ ਹੁੰਦੀ ਰਹੇ। ਧੰਨਵਾਦ ਜੀ।